ਐ ਮੁੱਛਾਂ ਨਹੀਂ ਚੱਲਦੀਆਂ ਵੀ ਤੇਰੀਆਂ ਚੀਕਾਂ ਕਢਾ ਦਾਂਗੇ, ਫਲਾਨਾ ਕਰ ਦਾਂ। ਵਾਹਿਗੁਰੂ ਪਰਮਾਤਮਾ।
ਜਿਹੜਾ ਕਹਿੰਦਾ ਨਾ ਮੁੱਛਾਂ ਨੂੰ ਤਾ ਦੇਣ ਵਾਲਾ, ਮੁੱਛਾਂ ਨੂੰ ਤਾ ਜਿਹਦੇ ਦਮ ਹੁੰਦਾ ਉਹੀ ਦਿੰਦਾ। ਉਹਨੂੰ ਤਕਲੀਫ ਇਸ ਗੱਲ ਦੀ ਸੀ ਕਿ ਉਹ ਐ ਮੁੱਛ ਨੂੰ ਤਾ ਕੇ ਦਿੰਦਾ ਸੀ। ਉਹਨੂੰ ਵਿਜੀਲੈਂਸ ਦੇ ਡੰਡਾ ਦੇਤਾ, ਫਲਾਣੇ ਅਫਸਰਾਂ ਦੇ ਦੇਤਾ ਵੀ ਯਾਰ ਕੇਸ ਤਿਆਰ ਕਰੋ, ਮੈਨੂੰ ਨਹੀਂ ਪਤਾ ਜਿਹੋ ਜਿਹਾ ਮਰਜ਼ੀ ਕਰੋ।
ਕਿ ਚੀਕਾਂ ਕਹਿੰਦੇ ਵੀ ਚੀਕਾਂ ਕਢਾ ਦਾਂਗੇ, ਚੀਕਾਂ ਕਢਾ ਦਾਂਗੇ, ਵੀ ਚੀਕਾਂ ਤਾਂ ਹੁਣ ਪਤਾ ਨਹੀਂ ਕਿੰਨੀਆਂ ਕੁ ਮਾਰ ਰਹੇ ਆ, ਇਸ਼ਾਰਾ ਜਿਹਾ ਕਰਕੇ।
ਹਾਂ, ਚੀਕਾਂ ਤੁਹਾਡੀਆਂ ਪੈ ਰਹੀਆਂ ਨੇ। ਗੱਲ ਇਹ ਹੈ ਵੀ ਇਹ ਅਕਾਲੀ ਦਲ ਵਾਲੇ ਨੇ, ਇਹ ਤਾਂ ਝੱਲ ਗਏ, ਇਹਨਾਂ ਤਾਂ ਜੇਲ੍ਹਾਂ ਕੱਟੀਆਂ ਹੋਈਆਂ ਨੇ, ਇਹ ਤਾਂ ਅੱਗੇ ਵੀ ਝੱਲ ਲੈਣਗੇ ਕਿ ਜਦੋਂ ਇਹਨਾਂ ਦੀ ਵਾਰੀ ਆਉਣੀ ਹੈ ਇਹ ਅੰਦਰ ਜਾਣਗੇ, ਇਹਨਾਂ ਤੋਂ ਦਿਹਾੜੀ ਨਹੀਂ ਕੱਟੀ ਜਾਣੀ। ਜਿਹੜੇ ਬੰਦੇ ਨੇ ਹੱਥ ਨੂੰ ਚਾਰ ਵਜੇ ਪੈਰਾਂ ਭਾਰ ਹੋ ਕੇ ਦਾਰੂ ਪੀਣੀ ਹੈ, ਪੈਗ ਲਾਉਣਾ ਹੈ, ਉਹ ਤੋਂ ਦਿਹਾੜੀ ਰਾਤ ਕੱਟਣੀ ਬਹੁਤ ਔਖੀ ਹੈ ਜੇਲ੍ਹ 'ਚ। ਸਮਾਂ ਆਉਣ ਵਾਲਾ ਹੈ, ਤਿਆਰ ਰਹੋ, ਵਾਰੀ ਬੜੀ ਔਖੀ ਆਉਣੀ ਹੈ। ਤੇ ਮੈਂ ਤੁਹਾਨੂੰ ਦੱਸਾਂ, ਚੀਕਾਂ ਇਹੋ ਜਿਹੀਆਂ ਪੈਣਗੀਆਂ ਵੀ ਪੰਜਾਬ ਤੋਂ ਬਾਹਰ ਸੁਣਨਗੀਆਂ। ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ ਹੈ, ਯੁੱਧ ਕਰਪਸ਼ਨ ਵਿਰੁੱਧ ਨਹੀਂ ਹੈ, ਯੁੱਧ ਪੰਜਾਬ ਵਿਰੁੱਧ ਹੈ। ਦਿੱਲੀ ਵਾਲੇ ਲਿਆ ਕੇ ਸਾਡੇ ਸਿਰ ਤੇ ਬਿਠਾਤੇ, ਦਿੱਲੀ ਵਾਲੇ ਲਿਆ ਕੇ ਅੱਜ ਰਾਜ ਚਲਾਉਂਦੇ ਨੇ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਹੈ, ਕਾਗਜ਼ੀ ਮੁੱਖ ਮੰਤਰੀ ਹੈ ਭਗਵੰਤ ਮਾਨ। ਅੱਜ ਮੁੱਖ ਮੰਤਰੀ ਕੌਣ ਹੈ? ਸਿਸੋਦੀਆ। ਅੱਜ ਮੁੱਖ ਮੰਤਰੀ ਕੌਣ ਹੈ? ਕੇਜਰੀਵਾਲ। ਅੱਜ ਪਰਦੇ ਦੇ ਪਿੱਛੇ ਦਾ ਮੁੱਖ ਮੰਤਰੀ ਕੇਜਰੀਵਾਲ। ਤੁਸੀਂ ਆਮ ਆਦਮੀ ਪਾਰਟੀ ਦੀ ਰੈਲੀ ਕਰੋ, ਉੱਥੇ ਤੁਸੀਂ ਕੇਜਰੀਵਾਲ ਛੱਡ ਚਾਹੇ ਉਹਦੇ ਉਹਦੇ ਕਿਸੇ ਹੋਰ ਨੂੰ ਬੁਲਾਓ, ਸਾਨੂੰ ਕੀ ਆਬਜੈਕਸ਼ਨ ਹੈ? ਪਰ ਜਿਹੜਾ ਸਰਕਾਰੀ ਪ੍ਰੋਗਰਾਮ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਪ੍ਰੋਗਰਾਮ ਹੈ, ਉਹਦੇ ਤਾਂ ਯਾਰ ਮੁੱਖ ਮੰਤਰੀ ਉਹ ਮੁੱਖ ਮਹਿਮਾਨ ਹੋਣਾ ਚਾਹੀਦਾ ਨਾ। ਪਰ ਉੱਥੇ ਅਖੀਰ 'ਚ ਕੌਣ ਬੋਲਦਾ? ਕੇਜਰੀਵਾਲ। ਤੇ ਮੁੱਖ ਮੰਤਰੀ ਸਾਹਿਬ, ਤੁਹਾਡੀ ਜ਼ਿੰਮੇਵਾਰੀ ਕੀ ਹੈ? ਪਹਿਲੇ ਸਟੈਂਪ ਲਾਉਣ ਨੂੰ ਹੋ ਤੁਸੀਂ? ਕੇਜਰੀਵਾਲ, ਸਿਸੋਦੀਆ, ਦਿੱਲੀ ਦੁੱਲੀ ਵਾਲੇ ਜਿਹੜੇ ਬੈਬੋ ਬੂਬ ਇਕੱਠੇ ਨੇ, ਉਹ ਕਹਿੰਦੇ ਪੰਜਾਬ ਦਾ ਪੈਸਾ ਚੱਕੋ, ਦਿੱਲੀ ਆਪਦਾ ਨਜ਼ਾਰੇ ਲਓ, ਘਰ ਬਣਾਓ, ਵੱਡੇ ਵੱਡੀਆਂ ਕੋਠੀਆਂ ਬਣਾਓ, ਮੌਕਾ ਲੱਗ ਗਿਆ ਸਰਕਾਰ ਦਾ ਅੱਗੇ ਜਾ। ਜਿਹੜਾ ਤਾਂ ਕਹਿੰਦੇ ਘਰ ਘਰ ਨੌਕਰੀ, ਅਸੀਂ ਇੰਨੀਆਂ ਨੌਕਰੀਆਂ, ਅਸੀਂ ਸਾਡੇ ਕੜੇ ਧਰਨੇ ਲੱਗਣੇ, ਫਿਰ ਧਰਨੇ ਜਿਹੜੇ ਲਾਉਂਦੇ ਨੇ ਕਿਤੇ ਬਿਹਾਰ ਰਾਜਸਥਾਨ ਤੋਂ ਆਏ ਹੋਏ ਨੇ। ਨੌਕਰੀਆਂ ਕਿਹਨੂੰ ਮਿਲ ਰਹੀਆਂ? ਰਾਜਸਥਾਨ ਵਾਲੇ ਨੂੰ। ਜਿਹੜੀਆਂ ਪੰਜਾਬ 'ਚ ਵੀ ਨੌਕਰੀਆਂ ਨੇ ਉਹ ਹਰਿਆਣੇ ਤੇ ਰਾਜਸਥਾਨ ਨੂੰ ਮਿਲ ਰਹੀਆਂ ਨੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ, ਕਿਉਂਕਿ ਉਹਨਾਂ ਨੇ ਗ੍ਰਿਫਤਾਰੀ ਵਿਰੁੱਧ ਪਟੀਸ਼ਨ ਪਾਈ ਸੀ, ਉਸ ਤੇ ਵੀ ਸਟੇ ਹੋ ਗਈ ਹੈ, ਯਾਨੀ ਕਿ ਤਿੰਨ ਹਫ਼ਤੇ ਅੱਗੇ ਪੈ ਗਈ ਹੈ ਤੇ ਉਨੱਤੀ ਜੁਲਾਈ ਨੂੰ ਉਹਦੀ ਸੁਣਵਾਈ ਹੋਣੀ ਆ। ਤੇ ਲਗਾਤਾਰ ਹੁਣ ਬਿਕਰਮ ਸਿੰਘ ਮਜੀਠੀਆ ਨਾਭਾ ਦੀ ਜ਼ਿਲ੍ਹਾ ਜੇਲ੍ਹ ਦੇ ਵਿੱਚ ਚੌਦਾਂ ਦਿਨਾਂ ਦੀ ਨਿਆਂਇਕ ਹਿਰਾਸਤ 'ਚ ਨੇ। ਸੋ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਹਲਕਾ ਸੰਗਰੂਰ ਤੋਂ ਇੰਚਾਰਜ ਨੇ ਅਤੇ ਕੋਰ ਕਮੇਟੀ ਦੇ ਮੈਂਬਰ ਬਿੰਦਰਜੀਤ ਸਿੰਘ ਗੋਲਡੀ ਸਾਡੇ ਨਾਲ ਮੌਜੂਦ ਨੇ। ਗੋਲਡੀ ਜੀ, ਕਿਵੇਂ ਦੇਖਦੇ ਹੋ ਬਿਕਰਮ ਸਿੰਘ ਮਜੀਠੀਆ ਨੂੰ ਜੋ ਉਹਨਾਂ ਨੇ ਪਟੀਸ਼ਨ ਪਾਈ ਸੀ ਹਾਈ ਕੋਰਟ 'ਚ, ਉਹ ਤੇ ਵੀ ਕਿਤੇ ਨਾ ਕਿਤੇ ਸੁਣਵਾਈ ਹੈ ਜਿਹੜੀ ਤਿੰਨ ਹਫ਼ਤੇ ਅੱਗੇ ਹੋਈ ਹੈ, ਮੁਸ਼ਕਲਾਂ ਵਧੀਆਂ ਨੇ, ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ?
ਗੱਲ ਇਹ ਹੈ ਜੀ, ਪੰਜਾਬ ਸਰਕਾਰ ਜਿਹੜੀ ਹਰ ਫਰੰਟ ਤੇ ਫੇਲ ਹੋਈ ਹੈ, ਉਹਨਾਂ ਨੇ ਇੱਕ ਝੂਠ ਦਾ ਪੁਲੰਦਾ ਤਿਆਰ ਕੀਤਾ। ਦੇਖੋ, ਜਦੋਂ ਕੋਈ ਝੂਠ ਦੀ ਬੁਨਿਆਦ ਧਰਦਾ ਹੈ ਇਨੀਸ਼ੀਅਲ ਲੈਵਲ ਤੇ, ਉਹਦੇ ਪੇਪਰ ਉਹ ਆਪਦੀ ਤਿਆਰੀ ਪੂਰੀ ਕਰਦਾ ਹੈ। ਜਿਹੜਾ ਵਿਰੋਧੀ ਹੁੰਦਾ ਉਹਨੂੰ ਹਲੇ ਪਤਾ ਨਹੀਂ ਹੁੰਦਾ। ਪਰ ਇਹ ਹੈ ਵੀ ਉਹਨਾਂ ਨੇ ਸਰਦਾਰ ਵਿਕਰਮ ਸਿੰਘ ਮਜੀਠੀਆ ਤੇ ਪਹਿਲਾਂ ਵੀ ਕੇਸ ਕੀਤੇ, ਪਿਛਲੀ ਸਰਕਾਰਾਂ ਨੇ ਵੀ ਕੀਤੇ, ਸੁਪਰੀਮ ਕੋਰਟ ਤੱਕ ਚਲੀ ਗਈ ਸਰਕਾਰ ਤੇ ਉੱਥੇ ਆਪਦੀ ਨਮੋਸ਼ੀ ਝੱਲਣੀ ਪਈ। ਉਹਨਾਂ ਦੀ ਉੱਥੇ ਇੰਨੀ ਬੇਇੱਜ਼ਤੀ ਹੋਈ ਹੈ ਕਿ ਸਰਕਾਰ ਨੂੰ ਜਿਹੜਾ ਕੇਸ ਵਾਪਸ ਲੈਣਾ ਪਿਆ। ਤੇ ਇਹ ਵੀ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੇਸ ਵੀ ਸਰਕਾਰ ਵਾਪਸ ਲਊਗੀ, ਇਹਨਾਂ ਕੋਲ ਚਲਾਨ ਪੂਰਾ ਪੇਸ਼ ਨਹੀਂ ਹੋਣਾ, ਇਹ ਮੈਂ ਗਰੰਟੀ ਕਰਦਾ। ਇਹ ਠੀਕ ਹੈ ਕਿ ਇੱਕ ਵਾਰੀ ਜ਼ਰੂਰ ਪੁਲਿਸ ਜਿਹੜੀ ਪਰਚਾ ਕਰਦੀ ਹੈ, ਵਿਜੀਲੈਂਸ ਦਾ ਪਰਚਾ ਕਰਦੀ ਹੈ, ਕੁਝ ਹੋਰ ਕਰਦੀ ਹੈ, ਉਹ ਪਰਚਿਆਂ ਦੇ ਤਹਿਤ ਕੀ ਹੁੰਦਾ, ਕਾਰਵਾਈ ਇੱਕ ਵਾਰ ਜ਼ਰੂਰ ਹੁੰਦੀ ਹੈ। ਉਹ ਕਾਰਵਾਈ ਦੇ ਤਹਿਤ ਉਹਨਾਂ ਨੂੰ ਅੰਦਰ ਭੇਜਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਕੋਈ ਨਕਲੀ ਵਕਲੀ, ਜਿੰਨਾ ਹੁਣ ਪੰਜ ਸੌ ਚਾਲੀ ਕਰੋੜ ਦੀ ਇਹ ਜੀ, ਚਾਰ ਹਜ਼ਾਰ ਏਕੜ ਜਗ੍ਹਾ ਮਿਲ ਗਈ ਜੀ, ਫਲਾਣਾ ਮਿਲ ਗਿਆ ਜੀ, ਉਹ ਸਰਾਇਆ ਇੰਡਸਟਰੀ ਹੋ ਗਈ ਜੀ, ਉੱਥੇ ਘਾਹ ਉੱਗਿਆ ਪਿਆ। ਮਤਲਬ ਸਿਸਟਮ ਕੀ ਹੈ ਬੇਸਿਕਲੀ, ਇੱਕ ਵਾਰੀ ਝੂਠ ਦਾ ਪਲੰਦਾ ਤਿਆਰ ਕਰਕੇ ਇੱਕ ਨੈਰੇਟਿਵ ਸਿਰਜਿਆ ਜਾਂਦਾ, ਜਿਵੇਂ ਅਕਾਲੀ ਦਲ ਦੇ ਖਿਲਾਫ ਪਹਿਲਾਂ ਵੀ ਸਿਰਜਿਆ ਜਾਂਦਾ। ਉਹ ਅੱਜ ਦਾ ਨਹੀਂ ਸਿਰਜਿਆ ਜਾ ਰਿਹਾ, ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਡਰਾਮਾ ਰਚਿਆ ਹੁੰਦਾ, ਉਹ ਡਰਾਮੇ ਦੇ ਤਹਿਤ ਉਹ ਕਾਰਵਾਈ ਕਰਦੇ ਨੇ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਤੇਰਾਂ, ਬਾਰਾਂ ਤੇਰਾਂ ਤੋਂ ਲੈ ਕੇ ਉਹਨਾਂ ਨੇ ਕਦੇ ਨਸ਼ੇ ਦੀ ਗੱਲ, ਕਦੇ ਧਰਮ ਦੀ ਗੱਲ, ਕਦੇ ਕੋਈ ਹੋਰ ਇਹੋ ਜਿਹੇ ਜਿਹੜੀਆਂ ਜਿੰਨੀਆਂ ਊਲ ਜਲੂਲ ਹਰਕਤਾਂ ਨੇ, ਉਹ ਸਾਰੀਆਂ ਆਮ ਆਦਮੀ ਪਾਰਟੀ ਕਰਦੀ ਹੈ ਤੇ ਕੋਸ਼ਿਸ਼ ਕਰ।
ਵੈਸੇ ਵੈਸੇ ਵਕੀਲਾਂ ਦੀ ਗੱਲ ਕਰੀਏ, ਬਿਕਰਮ ਸਿੰਘ ਮਜੀਠੀਆ ਦਾ ਵਕੀਲ ਆ ਉਹ ਕੁਝ ਹੋਰ ਕਹਿੰਦੇ ਨੇ, ਸਰਕਾਰੀ ਵਕੀਲ ਆ ਉਹ ਕੁਝ ਹੋਰ ਕਹਿੰਦੇ ਨੇ। ਸਰਕਾਰੀ ਵਕੀਲ ਤਾਂ ਇੱਥੋਂ ਤੱਕ ਤੱਥ ਕੱਢ ਰਹੇ ਨੇ ਕਿ ਉੱਥੇ ਚਾਰ ਸੌ ਏਕੜ ਆ ਜੀ ਜ਼ਮੀਨ ਸ਼ਿਮਲੇ ਦੇ ਵਿੱਚ, ਉਹ ਕਹਿੰਦੇ ਵੀ ਪ੍ਰੂਫ ਪੇਸ਼ ਕਰਨ। ਕੀ ਲੱਗਦਾ ਤੁਹਾਨੂੰ ਉਹ ਜਿਹੜੇ ਵਕੀਲਾਂ ਦੀ ਆਪਸ
ਉਹ ਤਾਂ ਉਹ ਤਾਂ ਚਾਰ ਸੌ ਏਕੜ ਨਹੀਂ, ਚਾਰ ਸੌ ਹੈਕਟੇਅਰ ਕਰੀ ਜਾਂਦੇ ਨੇ ਤੇ ਹਜ਼ਾਰ ਏਕੜ। ਤੇ ਉਹਨਾਂ ਨੂੰ ਇਹ ਪੁੱਛੋ ਯਾਰ ਵੀ ਸ਼ਿਮਲਾ ਹਿਮਾਚਲ 'ਚ ਪਹਿਲੀ ਗੱਲ ਇੰਨੀ ਪ੍ਰਾਪਰਟੀ ਕਿਵੇਂ ਲਊਗਾ ਬੰਦਾ ਅੱਜ ਦੇ ਟਾਈਮ 'ਚ? ਕੀ ਟੈਕਨੀਕਲੀ, ਕੀ ਲੀਗਲੀ ਇਹ ਇਹ ਸੰਭਵ ਹੈ ਕਿ ਇੱਕ ਪੰਜਾਬ ਦਾ ਵਸਨੀਕ, ਪੰਜਾਬ ਦਾ ਲੀਡਰ, ਪੰਜਾਬ ਦਾ ਬੰਦਾ ਹਿਮਾਚਲ 'ਚ ਪ੍ਰਾਪਰਟੀ ਲੈ ਹੀ ਨਹੀਂ ਸਕਦਾ? ਹਿਮਾਚਲ 'ਚ ਪ੍ਰਾਪਰਟੀ ਜੇ ਕੋਈ ਲੈ ਸਕਦਾ ਤਾਂ ਸਿਰਫ ਤੇ ਸਿਰਫ ਉਹ ਇੰਡਸਟਰੀ ਵਾਸਤੇ ਜਾਂ ਉਹਨਾਂ ਚੀਜ਼ਾਂ ਵਾਸਤੇ ਲੈ ਸਕਦਾ ਜਿੱਥੇ ਕੋਈ ਲੀਗਲ ਬਣਿਆ ਹੋਇਆ। ਅਦਰਵਾਈਜ਼ ਪ੍ਰਾਪਰਟੀ ਉਹ ਮਸ਼ੋਬਰਾ ਯਾਰ ਇੱਕ ਉਹਨਾਂ ਦੀ ਇਹੋ ਜਿਹੀ ਜਗ੍ਹਾ ਹੈ ਜਿਹੜਾ ਟੂਰਿਸਟ ਪਲੇਸ ਹੈ, ਉਹਨਾਂ ਜਗ੍ਹਾ ਦੇ ਵਿੱਚ ਇੰਨੇ ਨੇ ਇੰਨੇ ਇੰਨੇ ਹਜ਼ਾਰਾਂ ਏਕੜ ਜਗ੍ਹਾ ਜਿਹੜੀ ਹੈ, ਇਹ ਸੰਭਵ ਹੀ ਨਹੀਂ ਹੈ। ਪਰ ਸਿਰਫ ਝੂਠ ਦਾ ਪਲੰਦਾ ਇੱਕ ਵਾਰੀ ਠੀਕ ਹੈ ਸੰਗਤ ਨੂੰ ਹੁਣ ਤੁਹਾਨੂੰ ਕਹੀਏ ਵੀ ਉਹ ਤਾਂ ਅਗਲਾ ਵੱਡਾ ਬੰਦਾ ਹੈ, ਵਿਕਰਮ ਸਿੰਘ ਮਜੀਠੀਆ ਖਾਨਦਾਨੀ ਬੰਦਾ ਹੈ, ਉਹ ਅਗਲਾ ਕਹਿੰਦਾ ਯਾਰ ਹਾਂ ਹੋਊਗੀ ਜੀ, ਹੋਊਗੀ ਜੀ, ਪੁਰਾਣੇ ਨੇ ਲੈ ਲਈ ਹੋਊਗੀ ਜੀ, ਕਿਉਂਕਿ ਤੱਕ 'ਚ ਰਿਹਾ। ਇਸੇ ਇਸ ਕਰਕੇ ਇਹਨਾਂ ਦਾ ਕੰਮ ਕੀ ਹੈ? ਹੁਣ ਅੱਜ ਮੈਂ ਇੱਕ ਗੱਲ ਕਹਿਣਾ, ਜਿੱਥੇ ਤੱਕ ਕਰਨ ਵਾਲੀ ਕਾਰਵਾਈ ਉੱਥੇ ਤੱਕ ਕਰਦੇ ਨਹੀਂ। ਅੱਜ ਤੁਹਾਡਾ ਇੱਕ ਪੱਤਰਕਾਰ ਭਾਈਚਾਰਾ ਕੁੱਟਿਆ ਗਿਆ ਕੱਲ੍ਹ, ਜਿਹਨੇ ਨਸ਼ੇ ਦੀ ਕਰਦੇ ਬੰਦੇ ਦੀ ਵੀਡੀਓ ਬਣਾਤੀ, ਉਹ ਤੇ ਜਾਨਲੇਵਾ ਹਮਲਾ ਹੋ ਗਿਆ। ਮੁੱਖ ਮੰਤਰੀ ਦਾ ਜ਼ਿਲ੍ਹਾ ਹੋਵੇ, ਵਿੱਤ ਮੰਤਰੀ ਦਾ ਜ਼ਿਲ੍ਹਾ ਹੋਵੇ, ਪੰਜਾਬ ਪ੍ਰਧਾਨ ਦਾ ਜ਼ਿਲ੍ਹਾ ਹੋਵੇ, ਤੇ ਕਾਰਵਾਈ ਹਾਲੇ ਤੱਕ ਪਰਚਾ ਨਹੀਂ ਦਰਜ ਹੋਇਆ। ਤੇ ਫਿਰ ਇਹੋ ਜਿਹੇ ਹਾਲਾਤ ਆਹ ਨੇ ਅਸਲੀ ਦਾ ਕੰਮ ਕਰ।
ਨਹੀਂ ਨਹੀਂ ਤੁਹਾਨੂੰ ਤੁਹਾਨੂੰ ਕੀ ਲੱਗਦਾ, ਇੱਕ ਵੀਡੀਓ ਬਣਾਈ ਆ ਉਹ ਪੱਤਰਕਾਰ ਨੇ, ਵੀਡੀਓ ਬਣਾ ਕੇ ਚੈਨਲ ਤੇ ਪਾਤੀ, ਇਹਦਾ ਮਤਲਬ ਜਦੋਂ ਪੱਤਰਕਾਰਾਂ ਤੇ ਇਹ ਕੁਝ ਹੋ ਸਕਦਾ, ਜੇ ਆਮ ਬੰਦਾ ਵੀਡੀਓ ਪਾ ਦੇ ਤਾਂ ਉਹਦੇ ਨਤੀਜੇ ਕੀ ਹੋਣਗੇ?
ਗੱਲ ਤਾਂ ਹੀ ਤਾਂ ਲੋਕ ਅੱਗੇ ਨਹੀਂ ਆਉਂਦੇ।
ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ ਹੈ, ਯੁੱਧ ਕਰਪਸ਼ਨ ਵਿਰੁੱਧ ਨਹੀਂ ਹੈ, ਯੁੱਧ ਪੰਜਾਬ ਵਿਰੁੱਧ ਹੈ। ਦਿੱਲੀ ਵਾਲੇ ਲਿਆ ਕੇ ਸਾਡੇ ਸਿਰ ਤੇ ਬਿਠਾਤੇ, ਦਿੱਲੀ ਵਾਲੇ ਲਿਆ ਕੇ ਅੱਜ ਰਾਜ ਚਲਾਉਂਦੇ ਨੇ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਹੈ, ਕਾਗਜ਼ੀ ਮੁੱਖ ਮੰਤਰੀ ਹੈ ਭਗਵੰਤ ਮਾਨ। ਅੱਜ ਮੁੱਖ ਮੰਤਰੀ ਕੌਣ ਹੈ? ਸਿਸੋਦੀਆ। ਅੱਜ ਮੁੱਖ ਮੰਤਰੀ ਕੌਣ ਹੈ? ਕੇਜਰੀਵਾਲ। ਅੱਜ ਪਰਦੇ ਦੇ ਪਿੱਛੇ ਦਾ ਮੁੱਖ ਮੰਤਰੀ ਕੇਜਰੀਵਾਲ, ਫਰੰਟ ਫੇਸ ਜਿਹੜਾ ਮਨੀਸ਼ ਸਿਸੋਦੀਆ। ਕਿਹੜਾ ਪ੍ਰੋਗਰਾਮ ਹੈ ਮਨੀਸ਼ ਸਿਸੋਦੀਆ, ਮੈਨੂੰ ਇਹ ਦੱਸੋ ਕਿਹੜੀ ਕਿਹੜੀ ਧਾਰਾ ਦੇ ਤਹਿਤ, ਕਿਹੜੇ ਅਹੁਦੇ ਦੇ ਤਹਿਤ, ਕਿਹੜੇ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਜਿਹੜਾ ਮਨੀਸ਼ ਸਿਸੋਦੀਆ ਜਿਹੜਾ ਉਹ ਪੰਜਾਬ ਦੀ ਰਾਜਨੀਤੀ ਨੂੰ ਚਲਾ ਰਿਹਾ ਨੇ?
ਆਮ ਆਦਮੀ ਪਾਰਟੀ ਦੇ ਆਗੂ ਕਹਿੰਦੇ ਨੇ ਕਿ ਇੰਚਾਰਜ ਨੇ ਜੀ ਉਹ ਪੰਜਾਬ ਦੇ, ਜਿਹੜੇ ਵੀ ਇੰਚਾਰਜ ਹੁੰਦੇ ਨੇ ਉਹ ਐਵੇਂ ਹੀ ਆਉਂਦੇ ਨੇ, ਪਹਿਲਾਂ ਕਾਂਗਰਸ ਦੇ ਵੀ ਐਵੇਂ ਹੀ ਆਉਂਦੇ ਤੇ।
ਤੇ ਕੇਜਰੀਵਾਲ ਕੀ ਨੇ? ਕੇਜਰੀਵਾਲ ਕੀ ਨੇ? ਕਨਵੀਨਰ ਉਹ ਪਾਰਟੀ ਦਾ ਯਾਰ, ਦਿੱਲੀ ਦਾ ਮੁੱਖ ਮੰਤਰੀ ਹੈ। ਹਰ ਅੱਜ ਲੁਧਿਆਣੇ ਪ੍ਰੋਗਰਾਮ ਹੋਇਆ, ਸੰਗਰੂਰ ਪ੍ਰੋਗਰਾਮ ਹੋਇਆ, ਉਹ 'ਚ ਮੁੱਖ ਮਹਿਮਾਨ ਕੌਣ ਹੈ? ਕੇਜਰੀਵਾਲ। ਯਾਰ ਸਰਕਾਰੀ ਪ੍ਰੋਗਰਾਮ ਹੈ, ਸਰਕਾਰੀ ਪ੍ਰੋਗਰਾਮ, ਤੁਸੀਂ ਆਪਣੀ ਪਾਰਟੀ ਦਾ ਪ੍ਰੋਗਰਾਮ ਕਰੋ, ਤੁਸੀਂ ਆਮ ਆਦਮੀ ਪਾਰਟੀ ਦੀ ਰੈਲੀ ਕਰੋ, ਉੱਥੇ ਤੁਸੀਂ ਕੇਜਰੀਵਾਲ ਛੱਡ ਚਾਹੇ ਉਹਦੇ ਉਹਦੇ ਕਿਸੇ ਹੋਰ ਨੂੰ ਬੁਲਾਓ, ਸਾਨੂੰ ਕੀ ਆਬਜੈਕਸ਼ਨ ਹੈ? ਪਰ ਜਿਹੜਾ ਸਰਕਾਰੀ ਪ੍ਰੋਗਰਾਮ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਪ੍ਰੋਗਰਾਮ ਹੈ, ਉਹਦੇ ਤਾਂ ਯਾਰ ਮੁੱਖ ਮੰਤਰੀ ਉਹ ਮੁੱਖ ਮਹਿਮਾਨ ਹੋਣਾ ਚਾਹੀਦਾ ਨਾ। ਪਰ ਉੱਥੇ ਅਖੀਰ 'ਚ ਕੌਣ ਬੋਲਦਾ? ਕੇਜਰੀਵਾਲ। ਉੱਥੇ ਮੁੱਖ ਮਹਿਮਾਨ ਕੌਣ ਹੈ? ਕੇਜਰੀਵਾਲ। ਕੌਣ ਹੈ? ਸਿਸੋਦੀਆ। ਤੇ ਮੁੱਖ ਮੰਤਰੀ ਸਾਹਿਬ ਤੁਹਾਡੀ ਜ਼ਿੰਮੇਵਾਰੀ ਕੀ ਹੈ? ਕੱਲੇ ਸਟੈਂਪ ਲਾਉਣ ਨੂੰ ਹੋ ਤੁਸੀਂ? ਸੋ ਇਸ ਕਰਕੇ ਕੰਮ ਦੀ ਸਿਸਟਮ ਜਿਹੜਾ ਹੈ, ਅੱਜ ਇਹੋ ਜਿਹੇ ਵਿਗੜੇ ਹਾਲਾਤ ਨੇ ਪੰਜਾਬ ਦੇ ਕਿ ਇਹ ਲੋਕ ਸਿਰਫ ਪੰਜਾਬ 'ਚੋਂ, ਮੁੱਖ ਮੰਤਰੀ ਸਾਹਿਬ ਕਹਿੰਦੇ ਮੈਨੂੰ ਕੁਰਸੀ ਦੇਈ ਰੱਖੋ, ਮੁੱਖ ਮੰਤਰੀ ਬਣਾਈ ਰੱਖੋ। ਕੇਜਰੀਵਾਲ, ਸਿਸੋਦੀਆ, ਦਿੱਲੀ ਦੁੱਲੀ ਵਾਲੇ ਜਿਹੜੇ ਬੈਬੋ ਬੂਬੋ ਇਕੱਠੇ ਨੇ, ਉਹ ਕਹਿੰਦੇ ਪੰਜਾਬ ਦਾ ਪੈਸਾ ਚੱਕੋ, ਦਿੱਲੀ ਆਪਦਾ ਨਜ਼ਾਰੇ ਲਓ, ਘਰ ਬਣਾਓ, ਵੱਡੇ ਵੱਡੀਆਂ ਕੋਠੀਆਂ ਬਣਾਓ, ਮੌਕਾ ਲੱਗ ਗਿਆ ਸਰਕਾਰ ਦਾ ਅੱਗੇ ਜਾ ਆਪਦਾ। ਸਰ
ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਜਿਹੜੇ ਨਸ਼ਾ ਤਸਕਰ ਨੇ ਉਹ ਤਾਂ ਚੁੱਕਤੇ ਹੌਲੀ ਹੌਲੀ, ਨਸ਼ਾ ਬਹੁਤ ਘਟਾਤਾ ਜੀ, ਬਹੁਤ ਨੇੜੇ ਲਾਤਾ। ਤੁਹਾਡੀ ਕੀ ਰਿਪੋਰਟ ਆ, ਤੁਹਾਨੂੰ ਕੀ ਲੱਗਦਾ ਤੁਹਾਡੇ ਏਰੀਏ 'ਚ, ਤੁਹਾਡੇ ਜ਼ਿਲ੍ਹੇ 'ਚ ਕਿੰਨਾ ਕੁ ਨਸ਼ਾ?
ਮੈਂ ਆਹ ਐਗਜ਼ਾਮਪਲ ਵੱਡੀ ਕਿ ਸ਼ਰੇਆਮ ਸਟੇਡੀਅਮ ਦੇ ਤਹਿਸੀਲ ਦੇ ਵਾਸ਼ਰੂਮ ਦੇ ਵਿੱਚ ਬੰਦਾ ਨਸ਼ਾ ਕਰ ਰਿਹਾ ਹੈ। ਇਹ ਤਾਂ ਇਕੱਤੀ ਮਈ ਨੂੰ ਕਹਿੰਦੇ ਸੀ ਪੰਜਾਬ ਚੋਂ ਨਸ਼ਾ ਮੁਕਤ ਹੋ ਗਿਆ, ਤੇ ਫਿਰ ਰੋਜ਼ ਆਏ ਦਿਨ ਤੁਹਾਡੇ ਵੀਡੀਓ ਆਉਂਦੀਆਂ ਨੇ ਮੀਡੀਆ ਤੇ, ਆਏ ਦਿਨ ਐ ਝੂਲਦਾ ਹੁੰਦਾ ਬੰਦਾ ਖੜਾ, ਝੂਲਦੇ ਨੇ ਦਿਖਾਉਂਦੇ ਨੇ, ਕੋਈ ਨਸ਼ਾ ਕਰਦਾ ਹੁੰਦਾ। ਫਿਰ ਆ ਪੱਤਰਕਾਰ ਸਾਹਿਬਾਨ ਤੇ ਹਮਲਾ ਹੋਇਆ, ਇਹ ਕਾਹਦਾ? ਇਹ ਨਸ਼ਾ ਨਹੀਂ ਹੈ? ਇਹ ਤਾਂ ਮੁੱਖ ਮੰਤਰੀ ਦਾ ਜ਼ਿਲ੍ਹਾ, ਜੇ ਮੁੱਖ ਮੰਤਰੀ ਦੇ ਜ਼ਿਲ੍ਹੇ 'ਚ ਆਹ ਕੁਝ ਹੋ ਸਕਦਾ, ਫਿਰ ਬਾਕੀ ਪੰਜਾਬ ਦਾ ਤਾਂ ਰੱਬ ਰਾਖਾ ਹੀ ਹੈ। ਸੋ ਅੱਜ ਪੰਜਾਬ ਨੂੰ ਦੇਖੋ ਬਚਾਉਣ ਲਈ ਕੱਲੇ ਮੈਂ ਸੰਗਤ ਨੂੰ ਅਪੀਲ ਕਰੂੰਗਾ, ਕੱਲਾ ਇਹ ਚੀਜ਼ਾਂ ਨੂੰ ਛੱਡ ਦਈਏ ਆਪਾਂ ਕਿ ਰਾਜਨੀਤੀ 'ਚ ਕੀ ਹੈ। ਅੱਜ ਪੰਜਾਬ ਨੂੰ ਜਿਹੜਾ ਕੋਈ ਵੀ ਸਟੇਟ ਹੈ ਉਹ ਫਾਈਨੈਂਸ਼ੀਅਲ ਸਿਸਟਮ ਤੇ ਚੱਲਦੀ ਹੈ। ਜੇ ਅੱਜ ਸਾਡਾ ਫਾਈਨੈਂਸ਼ੀਅਲ ਸਿਸਟਮ ਹੀ ਖਤਮ ਹੋ ਗਿਆ, ਅੱਜ ਪੰਜਾਬ ਸਿਰਫ ਸਵਾ ਚਾਰ ਲੱਖ ਕਰੋੜ ਦਾ ਕਰਜ਼ਾ ਹੋ ਗਿਆ, ਹਰ ਮਹੀਨੇ ਅੱਠ ਹਜ਼ਾਰ ਕਰੋੜ, ਦਸ ਹਜ਼ਾਰ ਕਰੋੜ ਕਰਜ਼ਾ ਲੈਂਦੇ ਨੇ। ਜਿੱਦੇ ਸਰਕਾਰ ਨੇ ਜਾਣਾ ਪੰਜ ਲੱਖ ਕਰੋੜ ਤੋਂ ਉੱਤੇ ਕਰਜ਼ਾ ਹੋਊਗਾ। ਕੀ ਪੰਜਾਬ ਦੇ ਲੋਕ, ਕੀ ਪੰਜਾਬ ਦੀ ਸਰਕਾਰ, ਆਉਣ ਵਾਲੀ ਸਰਕਾਰ ਉਹ ਕਰਜ਼ੇ ਨੂੰ ਮੋੜ ਪਾਊਗੀ? ਇਹ ਸਾਨੂੰ ਸੋਚਣਾ ਪਊਗਾ ਇਸ ਚੀਜ਼ ਤੇ। ਲੋਕਾਂ ਨੂੰ ਇਹ ਇਹ ਨਾ ਸੋਚੋ ਕਿ ਇਹ ਕਰਜ਼ਾ ਸਾਨੂੰ ਕੀ ਫਰਕ ਪੈਂਦਾ, ਇਹ ਸਰਕਾਰ ਦਾ। ਉਹ ਸਰਕਾਰ ਕਿਹਦੀ ਹੈ? ਸਰਕਾਰ ਤਾਂ ਮੈਨੇਜਰ ਰੱਖੇ ਨੇ ਤੁਸੀਂ ਵੋਟ ਪਾ ਕੇ ਪੰਜ ਸਾਲਾਂ ਵਾਸਤੇ ਇੱਕ ਮੈਨੇਜਰ ਚੁਣ ਕੇ ਰੱਖਿਆ ਜਿਹਨੇ ਸਰਕਾਰ ਚਲਾਉਣੀ ਹੈ, ਤੁਹਾਡਾ ਅਦਾਰਾ ਚਲਾਉਣਾ, ਤੁਹਾਡਾ ਕਾਰੋਬਾਰ ਚਲਾਉਣਾ, ਬਾਕੀ ਪੈਸਾ ਤੁਹਾਡਾ। ਇਹ ਸਮਝਣ ਦੀ ਲੋੜ ਹੈ। ਇਹ ਲੋਕ ਤੁਹਾਡੇ ਬੱਚਿਆਂ ਨੂੰ ਪੰਜਾਹ ਹਜ਼ਾਰ ਨੌਕਰੀ ਦੀ ਗੱਲ ਕਰਦੇ ਨੇ, ਤੁਸੀਂ ਦਿਖਾਓ ਕਿਹੜੇ ਮਹਿਕਮੇ 'ਚ ਪੰਜਾਹ ਹਜ਼ਾਰ ਨੌਕਰੀ ਆ, ਕਿੱਥੇ ਭਰਤੀ ਕੀਤੀ ਹੈ? ਪੰਜ ਹਜ਼ਾਰ ਬੰਦਾ ਭਰਤੀ ਨਹੀਂ ਕੀਤਾ। ਜਾਂ ਜਿਹੜੇ ਪਹਿਲਾਂ ਕੰਟਰੈਕਟ ਤੇ ਭਰਤੀ ਹੋਏ ਨੇ ਉਹਨਾਂ ਨੂੰ ਉਹਨਾਂ ਦੀ ਗਲਾਂ 'ਚ ਸਰੋਪੇ ਪਾ ਕੇ ਉਹਨਾਂ ਨੂੰ ਕਹਿੰਦਾ ਲਓ ਜੀ ਸਰਟੀਫਿਕੇਟ ਹੋ ਗਏ।
ਸੀਐਮ ਭਗਵੰਤ ਮਾਨ ਦੀ ਹਰ ਰੋਜ਼ ਦੀ ਸਪੀਚ ਹੁੰਦੀ ਹੈ ਜੀ, ਕਦੇ ਪੰਦਰਾਂ ਸੌ, ਕਦੇ ਪੱਚੀ ਸੌ, ਕਦੇ ਪਚਾਸੀ ਸੌ ਕਿ।
ਵਾਲਾ ਮੁੱਛਾਂ ਨੂੰ ਤਾ ਜਿਹਦੇ ਦਮ ਹੁੰਦਾ ਉਹੀ ਦਿੰਦਾ। ਇਹਨੂੰ ਤਾਂ ਹੁਣ ਤਕਲੀਫ ਇਸ ਦੀ ਨਹੀਂ ਹੈਗੀ ਸੀ ਕਿ ਵਿਕਰਮ ਸਿੰਘ ਮਜੀਠੀਆ ਮਤਲਬ ਉਹਦੇ, ਕਿਉਂਕਿ ਉਹਦੇ ਖਿਲਾਫ ਤਾਂ ਕੋਈ ਚੀਜ਼ ਨਿਕਲੀ ਨਹੀਂ। ਉਹਨੂੰ ਤਕਲੀਫ ਇਸ ਗੱਲ ਦੀ ਸੀ ਕਿ ਉਹ ਐ ਮੁੱਛ ਨੂੰ ਤਾ ਕੇ ਦਿੰਦਾ ਸੀ। ਬਸ ਕੱਲਾ ਇਸ ਗੱਲ ਤੇ ਵੀ ਮੈਂ ਨਹੀਂ ਮਾਨੂੰ ਉਹਨੂੰ ਵਿਜੀਲੈਂਸ ਦੇ ਡੰਡਾ ਦੇਤਾ, ਫਲਾਣੇ ਅਫਸਰਾਂ ਦੇਤਾ ਵੀ ਯਾਰ ਕੇਸ ਤਿਆਰ ਕਰੋ, ਮੈਨੂੰ ਨਹੀਂ ਪਤਾ ਜਿਹੋ ਜਿਹਾ ਮਰਜ਼ੀ ਕਰੋ, ਵੀ ਇਹ ਜਿਹੜੀ ਮੁੱਛ ਨੂੰ ਤਾ ਦਿੰਦਾ ਮੈਂ ਤਾਂ ਇਹ ਦੱਬਣਾ, ਤੇ ਉਹ ਬੋਲਣੋਂ ਉਹ ਫਿਰ ਨਹੀਂ ਹਟਦੇ।
ਬਿਲਕੁਲ, ਕੱਲ ਚੱਲਦੀ ਸਪੀਚ ਸੀਐਮ ਭਗਵੰਤ ਮਾਨ ਨੇ ਵੀ ਕਿਹਾ ਮੁੱਛ ਨੂੰ ਤਾ ਦੇ ਕੇ ਕਿ ਚੀਕਾਂ, ਕਹਿੰਦੇ ਵੀ ਚੀਕਾਂ ਕਢਾ ਦਾਂਗੇ, ਚੀਕਾਂ ਕਢਾ ਦਾਂਗੇ, ਵੀ ਚੀਕਾਂ ਤਾਂ ਹੁਣ ਪਤਾ ਨਹੀਂ ਕਿੰਨੀਆਂ ਕੁ ਮਾਰ ਰਹੇ ਆ, ਇਸ਼ਾਰਾ ਜਿਹਾ ਕਰਕੇ।
ਹਾਂ, ਚੀਕਾਂ ਤੁਹਾਡੀਆਂ ਪੈ ਰਹੀਆਂ ਨੇ ਕਿਉਂਕਿ ਨਿਕਲਣਾ ਕੁਝ ਨਹੀਂ। ਇਹ ਤਾਂ ਚਲੋ ਥੋੜੀ ਤਾਕਤ ਹੈ ਨਾ, ਮੁੱਖ ਮੰਤਰੀ ਹੈ, ਬਹੁਤ ਵੱਡੀ ਤਾਕਤ ਹੁੰਦੀ ਹੈ। ਗੱਲ ਇਹ ਹੈ ਵੀ ਇਹ ਅਕਾਲੀ ਦਲ ਵਾਲੇ ਨੇ, ਇਹ ਤਾਂ ਝੱਲ ਗਏ, ਇਹਨਾਂ ਤਾਂ ਜੇਲ੍ਹਾਂ ਕੱਟੀਆਂ ਹੋਈਆਂ ਨੇ, ਇਹ ਤਾਂ ਅੱਗੇ ਵੀ ਝੱਲ ਲੈਣਗੇ। ਇਹ ਨਾ ਮਤਲਬ ਕਿਸੇ ਪਰਚੇ ਤੋਂ ਡਰਦੇ ਨੇ, ਨਾ ਖਰਚੇ ਤੋਂ ਡਰਦੇ, ਨਾ ਕਿਸੇ ਹੋਰ ਜੇਲ੍ਹ ਤੋਂ ਡਰਦੇ, ਨਾ ਕਿਸੇ ਹੋਰ ਚੀਜ਼ ਤੋਂ ਡਰਦੇ ਨੇ। ਪਰ ਮੈਨੂੰ ਇਹ ਨਹੀਂ, ਇਹ ਬੜਾ ਤਰਸ ਆਉਂਦਾ ਤੇ ਬੜੀ ਸੋਚ ਕੇ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ ਕਿ ਜਦੋਂ ਇਹਨਾਂ ਦੀ ਵਾਰੀ ਆਉਣੀ ਹੈ, ਜਦੋਂ ਇਹਨਾਂ ਦੀ ਕਰਪਸ਼ਨ ਨਿਕਲਣੀ ਹੈ, ਜਦੋਂ ਇਹਨਾਂ ਦੇ ਕੀਤੇ ਘਪਲੇ ਨਿਕਲਣੇ ਨੇ, ਜਦੋਂ ਇਹਨਾਂ ਦੇ ਪਰਚਾ ਹੋਣਾ, ਫਿਰ ਇਹ ਅੰਦਰ ਜਾਣਗੇ, ਇਹਨਾਂ ਤੋਂ ਦਿਹਾੜੀ ਨਹੀਂ ਕੱਟੀ ਜਾਣੀ। ਇਹ ਮੈਂ ਗਰੰਟੀ ਕਰਦਾ ਤੁਹਾਨੂੰ ਮਾਝਾ ਸਾਹਿਬ, ਇੱਕ ਦਿਹਾੜੀ ਜੇ ਕੱਢ ਜਾਣਗੇ ਨਾ, ਜਿਹੜੇ ਬੰਦੇ ਨੇ ਹੱਥ ਨੂੰ ਚਾਰ ਵਜੇ ਪੈਰਾਂ ਭਾਰ ਹੋ ਕੇ ਦਾਰੂ ਪੀਣੀ ਹੈ, ਪੈਗ ਲਾਉਣਾ ਹੈ, ਉਹ ਤੋਂ ਦਿਹਾੜੀ ਰਾਤ ਕੱਟਣੀ ਬਹੁਤ ਔਖੀ ਹੈ ਜੇਲ੍ਹ 'ਚ। ਸੋ ਇਹ ਗੱਲ ਹੈ ਵੀ ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਸਮਾਂ ਆਉਣ ਵਾਲਾ, ਤਿਆਰ ਰਹੋ, ਵਾਰੀ ਬੜੀ ਔਖੀ ਆਉਣੀ ਹੈ। ਤੇ ਮੈਂ ਤੁਹਾਨੂੰ ਦੱਸਾਂ, ਚੀਕਾਂ ਇਹੋ ਜਿਹੀਆਂ ਪੈਣਗੀਆਂ ਵੀ ਪੰਜਾਬ ਤੋਂ ਬਾਹਰ ਸੁਣਨਗੀਆਂ, ਇਹ ਗਰੰਟੀ ਕਰਦੇ ਆ।
ਠੀਕ ਹੈ। ਬਿਨਰਜੀਤ ਸਿੰਘ ਗੋਲਡੀ ਹਲਕਾ ਸੰਗਰੂਰ ਤੋਂ ਇੰਚਾਰਜ ਨੇ, ਜੋ ਕਹਿ ਰਹੇ ਨੇ ਕਿ ਵਿਕਰਮ ਸਿੰਘ ਮਜੀਠੀਆ ਦਾ ਜੋ ਕੇਸ ਚੱਲਦਾ ਉਹਦੇ ਵਿੱਚੋਂ ਕੁਝ ਵੀ ਨਹੀਂ ਨਿਕਲਣਾ, ਉਹਦਾ ਰਿਜ਼ਲਟ ਆ ਜਿਹੜਾ ਸਾਹਮਣੇ ਆ ਜਾਵੇਗਾ ਕਿ ਵੈਸੇ ਹੀ ਇਹ ਧੱਕੇ ਨਾਲ ਮਾਮਲੇ ਦਰਜ ਕੀਤੇ ਗਏ ਨੇ, ਗ੍ਰਿਫਤਾਰੀ ਹੋਈ ਆ ਜਾਂ ਜੋ ਵੀ ਪੁੱਛਗਿੱਛ ਹੋ ਰਹੀ ਆ ਉਹ ਨਜਾਇਜ਼ ਤੌਰ ਤੇ ਹੋ ਰਹੀ ਆ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.